ਉਹ ਪਾਰਟੀ ਜਿਹੜੇ ਸਾਡੇ ਜਨਰਲ ਸੈਕਟਰੀ ਇਨਚਾਰਜ ਨੇ ਰਪਾਨੀ ਸਾਹਿਬ ਉਹਨਾਂ ਨੇ ਔਨ ਰਿਕਾਰਡ ਮੀਡੀਆ ਮੂਰੇ ਬਿਆਨ ਦਿੱਤਾ ਏ ਵੀ ਉਹਨਾਂ ਦਾ ਕੋਈ ਵੀ ਸਤੀਫਾ ਜਿਹੜਾ ਉਹਦੇ ਬਾਰੇ ਕੋਈ ਨਾ ਗੱਲ ਆ ਸਾਡੇ ਮੌਜੂਦਾ ਉਹ ਪ੍ਰਧਾਨ ਨੇ ਰਪਾਨੀ ਸਾਹਿਬ ਤੋਂ ਉੱਤੇ ਤਾਂ ਮੈਂ ਨਹੀਂਗਾ ਨਾ ਕੋਈ ਪਾਰਟੀ ਦਾ ਜਨਰਲ ਸੈਕਟਰੀ ਇਨਚਾਰਜ ਜੋ ਨੇ ਜਦੋਂ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਤੇ ਮੈਂ ਸਮਝਦਾ ਇਹ ਉਹਨਾਂ ਦੇ ਵਿੱਚ ਜਾਂ ਜਾਖੜ ਸਾਹਿਬ ਦੇ ਵਿੱਚ ਇਹਦੇ ਬਾਰੇ ਕੀ ਗੱਲ ਆ ਕੀ ਨਹੀਂ ਗੱਲ ਆ ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਪਰ ਭਾਜਪੀ ਦੇ ਜਿਹੜੇ ਇੰਚਾਰਜ ਨੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਡੇ ਇਸ ਵੇਲੇ ਦੇ ਮੌਜੂਦਾ ਪ੍ਰਧਾਨ ਨੇ ਜਿਹੜੇ ਉਹ ਜਾਖੜ ਸਾਹਿਬ ਨੇ ਦੂਸਰੀ ਤਰਫ ਇਹ ਆ ਰਹਿਣਾ ਪ੍ਰਧਾਨ ਸਾਹਿਬ ਦੀ ਜੀ ਚੇਂਜ ਕਰਨ ਨੂੰ ਲੈ ਕੇ ਜਿਹੜਾ ਹੈ ਉਹਨਾਂ ਨੇ ਕਹਿ ਆ ਕਿ ਅਸੀਂ ਮੰਤਰੀ ਕੋਲ ਫੀਲ ਕਰਾਂਗੇ ਚੇਂਜ ਯਾਰ ਗੱਲ ਹੀ ਆ ਬਿਲਕੁਲ ਕਲੀਅਰ ਬਿਲਕੁਲ ਕਲੀਅਰ ਸ਼ਬਦਾਂ ਚ ਜਿਹੜੇ ਗਵਰਨਰ ਪੰਜਾਬ ਨੇ ਜਿਹੜੇ ਐਡਮਿਨਿਸਟਰेटर ਚੰਡੀਗੜ੍ਹ ਦੇ ਨੇ ਉਹਨਾਂ ਨੇ ਕਲੀਅਰ ਸ਼ਬਦਾਂ ਚ ਕੱਲ ਏ ਆਨ ਰਿਕਾਰਡ ਕਿਹਾ ਵੀ ਬਿਲਕੁਲ ਵੀ ਹਜੇ ਕੋਈ ਜ਼ਮੀਨ ਹਰਿਆਣੇ ਨੂੰ ਨਹੀਂ ਦਿੱਤੀ ਗਈ ਨਾ ਹਰਿਆਣੇ ਨੇ ਕੋਈ ਪੈਸਾ ਦਿੱਤਾ ਨਾ ਅਸੀਂ ਉਹਨਾਂ ਨੂੰ ਹਜੇ ਤੱਕ ਕੋਈ ਜ਼ਮੀਨ ਦਿੱਤੀ ਤੁਸੀਂ ਤਰਫੋਂ ਕਿਸਾਨ ਜਿਹੜੇ ਕਹਿ ਰਹੇ ਪਰਾਰੀ ਕੋਈ ਨਹੀਂ ਹੈਗਾ ਆਸਮਾਨ ਦੇ ਤੱਕ ਦੇਖੋ ਵੀ ਇਹ ਬਹੁਤ ਗੱਲ ਗੰਭੀਰ ਆ ਇਹ ਕੋਈ ਬਿਆਨਾਂ ਚ ਨਹੀਂ ਗੱਲ ਕਰਨ ਵਾਲੀ ਇਹਦੇ ਵਿੱਚ ਚੀਫ ਮਿਨਿਸਟਰ ਪੰਜਾਬ ਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਲੀਡਰਸ਼ਿਪ ਉਹਨਾਂ ਨੂੰ ਸਾਰਿਆਂ ਨੂੰ ਸਿਰ ਜੋੜ ਕੇ ਬੈਠਣਾ ਪਊ ਤੇ ਇਹਦਾ ਹੱਲ ਕੱਢਣਾ ਪਊ ਅਸਲੀ ਹੱਲ ਉਦੋਂ ਹੀ ਨਿਕਲੇਗਾ ਜਦੋਂ ਕਿਸਾਨ ਦੀ ਜੇਬ 'ਚ ਕੁਝ ਪਾਵਾਂਗੇ ਉਹ ਕੀ ਕਰੇ ਪਰਾਲੀ ਨੂੰ ਜੀ ਉਹ ਕੀ ਕਰੇ ਪਰਾਲੀ ਨੂੰ ਜੇ ਜਲਾਵੇ ਨਾ ਉਹ ਉਹਨੂੰ ਜੇ ਅਸੀਂ ਇਕੱਠੇ ਹੋ ਕੇ ਦੋਨੋਂ ਸਰਕਾਰਾਂ ਉਹਦਾ ਹੱਲ ਲੱਭ ਕੇ ਉਹਨਾਂ ਨੂੰ ਜਾਂਦਾ ਖੇਤੀ ਦਾ ਬਦਲ ਦਈਏ ਜਾਂ ਉਹਨਾਂ ਨੂੰ ਪੈਸੇ ਦੇਈਏ ਇਸ ਕਰਕੇ ਮੈਂ ਕੱਲ ਵੀ ਪਰਸੋਂ ਵੀ ਇਹ ਗੱਲ ਕੀਤੀ ਆ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਤੇ ਸੈਂਟਰਲ ਦੀ ਸਰਕਾਰ ਇਹ ਪਹਿਲ ਮੁੱਖ ਮੰਤਰੀ ਸਾਹਿਬ ਕਰਨ ਉਹ ਬਹਿ ਕੇ ਸਾਡੇ ਐਗਰੀਕਲਚਰ ਮਿਨਿਸਟਰ ਨਾਲ ਸਾਡੇ ਸਰਕਾਰ ਨਾਲ ਵਿੱਚ ਅਸੀਂ ਬੈਠਾਂਗੇ ਤੇ ਕਿਸਾਨ ਯੂਨੀਅਨ ਦੇ ਲੀਡਰ ਸਹਿਬਾਨ ਇਹ ਸਿਰ ਜੋੜ ਕੇ ਬੈਠ ਕੇ ਇਹਦਾ ਹੱਲ ਕੱਢਣਾ ਪਊਗਾ ਹਰ ਬਾਰੇ ਹੀ ਬਦਨਾਮੀ ਅਸੀਂ ਕਰਾਈ ਸਾਡੀ ਕਰਨ ਨੂੰ ਕਦੇ ਹੁਣ ਪਾਕਿਸਤਾਨ ਵਾਲੇ ਬੋਲ ਪਏ ਕਦੇ ਦਿੱਲੀ ਵਾਲੇ ਬੋਲ ਪੈਂਦੇ ਆ ਕਦੇ ਚੰਡੀਗੜ੍ਹ ਵਾਲੇ ਬੋਲ ਪੈਂਦੇ ਆ ਇਸ ਕਰਕੇ ਇਹ ਗੱਲ ਨਹੀਂ ਚੱਲਣੀ ਇਹ ਸਿਰ ਜੋੜ ਕੇ ਬੈਠਣ ਵਾਲੀ ਗੱਲ ਹੈ ਇੱਕ ਤੇ ਜੇ ਮੈਂ ਪੰਜਾਬ ਸਰਕਾਰ ਨੂੰ ਕੁਝ ਕਮਾਂ ਹੋਰ ਗੱਲਾਂ ਤੇ ਬੀਹਾਂ ਤੇ ਸਾਡੀ ਕਨਟਰਡਿਕਸ਼ਨ ਆ ਬੋਲਦੇ ਆ ਬਿਆਨ ਪਰ ਇਸ ਗੱਲ ਤੇ ਸਾਂਝੀ رائے ਬਣਾ ਕੇ ਕੰਮ ਕਰਨਾ ਪਊ ਉਹ ਹੋ ਪਾਰਟੀ ਜਿਹੜੇ ਸਾਡੇ ਜਨਰਲ ਸੈਕਟਰੀ ਇਨਚਾਰਜ ਨੇ ਰਪਾਨੀ ਸਾਹਿਬ ਉਹਨਾਂ ਨੇ ਔਨ ਰਿਕਾਰਡ ਮੀਡੀਆ ਮੂਰੇ ਬਿਆਨ ਦਿੱਤਾ ਏ ਵੀ ਉਹਨਾਂ ਦਾ ਕੋਈ ਵੀ ਸਤੀਫਾ ਜਿਹੜਾ ਉਹਦੇ ਬਾਰੇ ਕੋਈ ਨਾ ਗੱਲ ਆ ਸਾਡੇ ਮੌਜੂਦਾ ਉਹ ਪ੍ਰਧਾਨ ਨੇ ਰਪਾਨੀ ਸਾਹਿਬ ਤੋਂ ਉੱਤੇ ਤਾਂ ਮੈਂ ਨਹੀਂਗਾ ਨਾ ਕੋਈ ਪਾਰਟੀ ਦਾ ਜਨਰਲ ਸਕੱਤਰ ਇਨਚਾਰਜ ਜੋ ਨੇ ਜਦੋਂ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਤੇ ਮੈਂ ਸਮਝਦਾ ਇਹ ਉਹਨਾਂ ਦੇ ਵਿੱਚ ਜਾਂ ਜਾਖੜ ਸਾਹਿਬ ਦੇ ਵਿੱਚ ਇਹਦੇ ਬਾਰੇ ਕੀ ਗੱਲ ਆ ਕੀ ਨਹੀਂ ਗੱਲ ਆ ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਪਰ ਭਾਜਪਾ ਦੇ ਜਿਹੜੇ ਇਨਚਾਰਜ ਨੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਡੇ ਇਸ ਵੇਲੇ ਦੇ ਮੌਜੂਦਾ ਪ੍ਰਧਾਨ ਨੇ ਜਿਹੜੇ ਉਹ ਜਾਖੜ ਸਾਹਿਬ